ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੇ ਮੈਂ ਆਪਣੀ ਦੀਦੀ ਅਸੀਂ ਪੀਜ਼ਾ ਖਾਣ ਗਏ ਸੀ।
ਚੱਲੇ ਆ।
ਚੱਲੇ ਆ ਤੇ ਮੈਂ ਮੈਂ ਸੋਚਿਆ ਮੈਂ ਬਰਗਰ ਖਾ ਲੂੰਗਾ।
ਸਿਮਰਤ ਕਹਿੰਦੀ ਮੈਂ ਭਾਈ ਪੀਜ਼ਾ ਖਾਣਾ।
ਫਿਰ ਅਸੀਂ ਫਿਰ ਅਸੀਂ ਗਏ।
ਉਹ ਜੀ ਅਸੀਂ ਐਂਟਰੀ
ਅਸੀਂ ਐਂਟਰੀ ਕਰੀ।
ਕਰਾਉਂਦੇ ਆ ਬੁੱਕ ਆਪਣਾ ਆਪਣਾ।
ਅਸੀਂ ਹੁਣ ਬੁੱਕ ਕਰਾਉਣ ਗਏ ਸੀ। ਉਹ ਮੇਰੀ ਭੈਣ ਸਿਮਰਤ ਗਈ ਬੁੱਕ ਕਰਾਉਣ।
ਪੀਜ਼ਾ ਖਾਣਾ ਹੈ, ਮੈਂ ਆਪਣਾ ਬੁੱਕ ਕਰਾ ਲਿਆ ਕਿ ਬਰਗਰ।
ਬਰਗਰ।
ਬਹੁਤ ਸੋਹਣੀ ਲੋਕੇਸ਼ਨ ਚਮਕੌਰ ਸਾਹਿਬ। ਕਿਉਂ ਨਹੀਂ ਖਾਣਾ?
ਆ ਮੈਂ ਬੈਠਾ ਮੇਰੀ ਦੀਦੀ। ਆਹ ਦੇਖੋ।
ਫੋਟੋਆਂ ਵੀ ਤਰਾਉਣ ਲੱਗ ਜਾਂਦੇ ਜਦੇ ਭਾਈ ਇਹ। ਲਓ ਜੀ ਲਓ, ਫੋਟੋਆਂ ਆਪਣੇ ਆਪਣੇ ਤਰਾਉਣ ਲੱਗ ਗਏ ਜੀ। ਸਿਮਰਤ ਕਹਿੰਦੀ ਮੈਂ ਘਰਾਂ ਜਾ ਕੇ ਖਾਣਾ।
ਮੈਂ ਵੀ ਘਰੇ ਜਾ ਕੇ ਖਾਣਾ। ਮੈਂ ਵੀ ਕਹਿੰਦਾ ਫਿਰ।
ਚਲੋ ਫਿਰ ਭਾਈ, ਚਲੋ ਫਿਰ ਘਰਾਂ ਜਾ ਕੇ ਖਾ ਲਿਓ ਦੋ ਜਾਣੇ, ਪੈਕ ਕਰਵਾ ਲੈਂਦੇ ਆ ਨਾ।
ਹਾਂ, ਆ ਗਏ ਸੀ ਪੈਕ ਕਰਾ ਕੇ।
ਚਲੋ ਭਾਈ ਨੂੰ ਕਰੋ ਪੈਕ ਕਰਵਾ ਕੇ ਅਸੀਂ ਜੀ ਬਾਹਰ ਜੀ, ਤੇ ਮਾਰੀ ਨੇ ਸਾਡੀ ਕਿੱਕ। ਆ ਗਏ ਅਸੀਂ ਘਰਾਂ। ਮੈਂ ਆਪਣਾ
ਆਹ ਖਾ ਇਹ ਖਾਦੇ ਨੇ ਪੀਜ਼ੇ, ਮੈਂ ਖਾਣ ਲੱਗਿਆ ਬਰਗਰ। ਆ ਪੀਜ਼ਾ ਦੇਖੋ।
ਬਹੁਤ ਟੇਸਟੀ ਦਾ ਨਾ, ਸਵਾਦ ਹੈ ਕਿ ਮੂੰਹ ਨਹੀਂ ਹੈ।
ਹਾਂ, ਆਹ ਦੇਖੋ ਮੇਰਾ ਬਰਗਰ।
ਸਿਮਰਤ ਨੂੰ ਪੁੱਛਦਾ ਟੇਸਟੀ ਦਾ। ਸਿਮਰਤ, ਟੇਸਟੀ ਹੈ ਬਸ ਤੇਰਾ ਪੀਜ਼ਾ?
ਹਾਂਜੀ,
ਕਿੰਨਾ ਕੁ ਟੇਸਟੀ ਹੈ ਸਿਮਰਤ?
ਬਹੁਤ ਟੇਸਟੀ ਆ।
ਦੱਸੋ ਹੱਥ ਕਰਕੇ ਕਿੰਨਾ ਕੁ ਟੇਸਟੀ ਹੈ ਕਰ।
ਅੱਡ ਆ ਦੇਖੋ।
ਹਾਂ, ਇੰਨਾ ਟੇਸਟੀ। ਚਲੋ ਫਿਰ ਤਾਂ ਠੀਕ ਹੈ। ਚਲੋ ਫੇਰ ਤੁਹਾਨੂੰ ਘੁਮਾ ਕੇ ਲਿਆਉਂਗਾ। ਆ ਖਾ ਲਓ ਯਾਰ ਨੂੰ।
ਚਲੋ ਠੀਕ ਹੈ ਜੀ।